ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦੇ ਵਧਦੇ ਕਾਟੋ ਕਲੇਸ਼ ਦੀ ਗੱਲ ਕਰਦੇ ਹਾਂ। ਅੱਜ ਬਾਗੀ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਹੋ ਰਿਹਾ ਹੈ, ਆਪਣੇ ਗੁਨਾਹਾਂ ਦੀ ਮਾਫੀ ਮੰਗਣਗੇ। ਉਹ ਕਿਹੜੇ ਗੁਨਾਹ ਨੇ ਜਿਹੜੇ ਪੰਜਾਬ ਦੀ Shiromani Akali Dal ਦੇ ਕੋਲੋਂ ਹੋਏ ਨੇ? ਇਸ ਦਾ ਮੰਥਨ ਹੋਵੇਗਾ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਤੇ ਸਾਰੇ ਪੰਜਾਬ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ ਸ਼੍ਰੀ ਅਕਾਲ ਤਖਤ ਦੇ ਫੈਸਲੇ ਤੇ ਕਿ ਅਗਲਾ ਪ੍ਰਧਾਨ ਕੌਣ ਹੋਵੇਗਾ Shiromani Akali Dal ਦਾ। ਕੀ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਮੌਜੂਦਾ ਪ੍ਰਧਾਨ ਨੇ Shiromani Akali Dal ਦੇ, ਕੀ ਉਹ ਆਪਣੀ ਪ੍ਰਧਾਨਗੀ ਨੂੰ ਬਚਾ ਸਕਣਗੇ? ਕਿਉਂਕਿ ਲਗਭਗ ਉਨੱਤੀ ਸਾਲ ਹੋ ਗਏ ਨੇ ਜਿਹੜੀ ਮੁਲਾਜ਼ੇਦਾਰੀ ਹੈ ਜਾਂ ਅਗਵਾਈ ਹੈ Shiromani Akali Dal ਦੀ, ਉਹ ਬਾਦਲ ਪਰਿਵਾਰ ਕਰ ਰਿਹਾ ਹੈ। ਬਾਗੀ ਧੜਾ ਕਹਿੰਦਾ ਹੈ ਉਨੱਤੀ ਸਾਲਾਂ ਦੇ ਵਿੱਚ ਪਾਰਟੀ ਨੂੰ ਇੱਕ ਪਰਸੈਂਟ ਵੀ ਫਾਇਦਾ ਨਹੀਂ ਹੋਇਆ, ਸਗੋਂ ਪਾਰਟੀ ਦਾ ਨੁਕਸਾਨ ਹੋਇਆ ਹੈ, ਚਾਹੇ ਚੋਣਾਂ ਹੋਣ ਲੋਕ ਸਭਾ ਦੀਆਂ, ਚਾਹੇ ਹੋਣ ਵਿਧਾਨ ਸਭਾ ਦੀਆਂ, ਕਿਉਂਕਿ ਪਾਰਟੀ ਜਾਂ ਤੇ ਸੁਖਬੀਰ ਬਾਦਲ ਦੇ ਕੋਲ ਸੀ ਜਾਂ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਦੇ ਕੋਲ ਸੀ ਜਾਂ ਬਿਕਰਮ ਸਿੰਘ ਮਜੀਠੀਆ ਜਾਂ ਉਹਨਾਂ ਦੇ ਕੋਲ ਹੈ। ਯਾਨੀ ਕਿ Shiromani Akali Dal party ਇਹਨਾਂ ਤਿੰਨਾਂ ਆਗੂਆਂ ਦੀ ਬਣ ਕੇ ਰਹਿ ਗਈ ਹੈ। ਇਹ ਬਾਗੀ ਧੜ ਬਾਗੀ ਧੜੇ ਦੇ ਬੜੇ ਵੱਡੇ ਇਲਜ਼ਾਮ ਨੇ ਬਾਦਲ ਪਰਿਵਾਰ ਤੇ। ਅੱਜ ਤਲਬ ਹੋਣਗੇ, ਕਿਆਸਾਂ ਲਗਾਈਆਂ ਜਾ ਰਹੀਆਂ ਨੇ ਕਿ ਅੱਜ Shiromani Akali Dal ਦੇ ਵਿੱਚ ਨਵੇਂ ਪ੍ਰਧਾਨ ਬਣ ਸਕਦੇ ਨੇ। ਦੱਸਿਆ ਜਾ ਰਿਹਾ ਹੈ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਸਾਬਕਾ ਜਥੇਦਾਰ ਨੇ ਅਕਾਲ ਤਖਤ ਦੇ, ਹੁਣ ਉਹ ਰਿਟਾਇਰਡ ਨੇ, ਕੀ ਉਹ Shiromani Akali Dal ਦੇ ਨਵੇਂ ਪ੍ਰਧਾਨ ਹੋਣਗੇ? ਜੇ ਉਹ ਨਵੇਂ ਪ੍ਰਧਾਨ ਹੋਣਗੇ ਤੇ ਬਾਗੀ ਧੜਾ ਕਿਸੇ ਵੀ ਤਰ੍ਹਾਂ ਦਾ ਜਿਹੜਾ ਸਵਾਲ ਜਵਾਬ ਨਹੀਂ ਕਰੇਗਾ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਸੁਖਬੀਰ ਬਾਦਲ ਲਗਾਤਾਰ ਆਪਣੀ ਪ੍ਰਧਾਨਗੀ ਤੇ ਰਹਿਣ Shiromani Akali Dal ਦੇ ਵਿੱਚ। ਪੰਜਾਬ ਦੀਆਂ ਅੱਖਾਂ ਨੇ ਜਿਹੜੀਆਂ ਉਹ ਨਵੇਂ ਪ੍ਰਧਾਨ ਉੱਤੇ ਲੱਗੀਆਂ ਹੋਈਆਂ ਨੇ, ਲੇਕਿਨ ਫੈਸਲਾ ਹੁਣ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਜਥੇਦਾਰ ਗਿਆਨੀ ਹਰਜਿੰਦਰ ਸਿੰਘ ਧਾਮੀ ਕਰਨਗੇ, ਉਹੀ ਫੈਸਲਾ ਬਾਗੀ ਧੜੇ ਨੂੰ ਵੀ ਮੰਨਣਾ ਪਵੇਗਾ, ਉਹੀ ਫੈਸਲਾ ਸਰਦਾਰ ਸੁਖਬੀਰ ਸਿੰਘ ਨੂੰ ਵੀ ਮੰਨਣਾ ਪਵੇਗਾ। ਨਹੀਂ ਤਾਂ ਇੱਕ ਨਵੀਂ Shiromani Akali Dal ਹੋਂਦ ਵਿੱਚ ਆਵੇਗੀ ਪੂਰੇ ਪੰਜਾਬ ਦੇ ਵਿੱਚ।
ਉਧਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਸ ਦੇ ਸਾਥੀਆਂ ਨੇ ਜਿਹੜੀਆਂ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਅਗਲੇ ਮਹੀਨੇ ਪੰਜਾਬ ਦੇ ਵਿੱਚ, ਉਹਨਾਂ ਦੇ ਵਿੱਚ ਉਹਨਾਂ ਨੇ ਆਪੋ ਆਪਣੀ ਦਾਅਵੇਦਾਰੀ ਠੋਕ ਦਿੱਤੀ ਹੈ। ਜਿਸ ਤਰ੍ਹਾਂ ਹਲਕਾ ਬਰਨਾਲਾ ਤੋਂ, ਹਲਕਾ ਗਿੱਦੜਬਾਹਾ ਤੋਂ, ਹਲਕਾ ਬਾਬਾ ਡੇਰਾ ਡੇਰਾ ਬਾਬਾ ਨਾਨਕ ਤੋਂ ਪ੍ਰਧਾਨ ਮੰਤਰੀ ਬਾਜੇਕੇ, ਕੁਲਵੰਤ ਰਾਓਕੇ ਅਤੇ ਦਲਜੀਤ ਕਲਸੀ ਨੇ ਕੱਲ੍ਹ ਵੀ ਆਪਣਾ ਦਾਅਵਾ ਠੋਕ ਦਿੱਤਾ ਹੈ ਕਿ ਮੈਂ ਲੜਾਂਗਾ ਡੇਰਾ ਬਾਬਾ ਨਾਨਕ ਤੋਂ ਐਜ਼ ਏ ਆਜ਼ਾਦ ਉਮੀਦਵਾਰ। ਜੇ ਗੱਲ ਕਰੀਏ ਕਮੈਂਟਾਂ ਦੀ, ਜੇ ਗੱਲ ਕਰੀਏ ਲੋਕਾਂ ਦੇ ਵਿਚਾਰਾਂ ਦੀ ਜਾਂ ਪੰਥਕ ਵੋਟ ਦੀ, ਉਹ ਸਾਰੇ ਹੀ ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਦੇ ਸਾਥੀਆਂ ਦੇ ਨਾਲ ਖੜ੍ਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ Shiromani Akali Dal ਅੱਜ ਕੋਈ ਨਵਾਂ ਪ੍ਰਧਾਨ ਨਹੀਂ ਬਣਾਉਂਦੀ ਜਾਂ ਨਾਮ ਉਹਦਾ ਨਹੀਂ ਐਲਾਨਿਆ ਜਾਂਦਾ, ਤਾਂ ਬੜਾ ਵੱਡਾ ਧਮਾਕਾ ਹੋਵੇਗਾ ਪੰਜਾਬ ਦੀ ਸਿਆਸਤ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਭਾਈ ਸਰਬਜੀਤ ਸਿੰਘ ਖਾਲਸਾ ਵੀ ਅਤੇ ਭਾਈ ਅੰਮ੍ਰਿਤਪਾਲ ਜਿਹੜੇ ਨੇ ਇੱਕ ਦੂਜੇ ਦੇ ਨਾਲ ਗੱਲਬਾਤ ਕਰਕੇ ਉਹ ਦੋ ਹਜ਼ਾਰ ਸਤਾਈ ਦੀ ਜਿਹੜੀ ਵਿਧਾਨ ਸਭਾ ਦੀ ਚੋਣ ਹੈ ਉਹ ਇੱਕੇ ਬੈਨਰ ਇੱਕੇ ਝੰਡੇ ਦੇ ਥੱਲੇ ਲੜਨਗੇ, ਯਾਨੀ ਕਿ ਉਹ ਕਹਿ ਰਹੇ ਨੇ ਨਵੀਂ ਅਕਾਲੀ ਦਲ ਬਣਾਵਾਂਗੇ। ਇਹ ਗੱਲ ਸਰਬਜੀਤ ਸਿੰਘ ਨੇ ਇੱਕ ਉਹਨਾਂ ਦੀ ਕਾਲ ਰਿਕਾਰਡਿੰਗ ਦੀ ਆਡੀਓ ਵੀ ਜਾਰੀ ਹੋਈ ਸੀ, ਜਿਸ ਕਰਕੇ ਉਹਨੇ ਫੰਡ ਦੀ ਮੰਗ ਕੀਤੀ ਸੀ ਤਾਂ ਕਿ ਵੀ ਅਸੀਂ ਨਵੀਂ Shiromani Akali Dal ਨੂੰ ਪੰਜਾਬ ਦੇ ਵਿੱਚ ਮਜ਼ਬੂਤ ਕਰ ਸਕੀਏ। ਪੰਜਾਬ ਦੀਆਂ ਅੱਖਾਂ ਅੱਜ ਨਵੇਂ ਪ੍ਰਧਾਨ ਉੱਤੇ ਲੱਗੀਆਂ ਹੋਈਆਂ ਨੇ ਕਿ ਬਾਗੀ ਧੜੇ ਨੂੰ ਨਾਰਾਜ਼ਗੀ ਦਾ ਮੂੰਹ ਦੇਖਣਾ ਪਵੇਗਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਇਹ ਤਾਂ ਕੁਝ ਦੋ ਤਿੰਨ ਘੰਟੇ ਹੀ ਦੱਸਣਗੇ। ਦੋ ਤਿੰਨਾਂ ਘੰਟਿਆਂ ਬਾਅਦ ਇੱਕ ਨਵਾਂ ਧਮਾਕਾ ਹੋਵੇਗਾ ਪੰਜਾਬ ਦੀ ਸਿਆਸਤ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਧੰਨਵਾਦ।